ਹਾਂਜੀ।
ਗੋਪਾਲ ਜੀ, ਪ੍ਰਾਪਰਟੀ ਕੁਝ ਸੇਲ ਹੋਈਆਂ ਇੰਪਰੂਵਮੈਂਟ ਟਰਸਟ ਦੀਆਂ, ਉਹਦੇ ਵਿੱਚ ਕੁਝ ਅਚੀਵਮੈਂਟ ਕੀਤੀਆਂ, ਕੁਝ ਰੈਵਨਿਊ ਜਨਰੇਟ ਕੀਤਾ, ਕੀ ਮਾਮਲਾ ਹੈ?
ਦੇਖੋ ਜੀ, ਇੰਪਰੂਵਮੈਂਟ ਟਰਸਟ ਕਪੂਰਥਲਾ ਵੱਲੋਂ ਨਾ ਇਹ 11 ਅਪ੍ਰੈਲ 2024 ਨੂੰ ਇੱਕ ਈ ਨਿਲਾਮੀ ਹੋਈ ਸੀਗੀ ਔਰ ਉਹ ਈ ਨਿਲਾਮੀ ਦੇ ਵਿੱਚ ਸਾਡੀਆਂ 15 ਜਿਹੜੀਆਂ ਪ੍ਰਾਪਰਟੀਆਂ ਹੈ, ਉਹ ਜਿਹੜੀਆਂ ਇੰਪਰੂਵਮੈਂਟ ਟਰਸਟ ਨੇ ਵੇਚੀਆਂ ਲੋਕਾਂ ਨੂੰ, ਤੇ ਜਿਹਦੇ ਵਿੱਚੋਂ ਮਾਡਲ ਟਾਊਨ, ਰਾਜੀਵ ਗਾਂਧੀ ਇਨਕਲੇਵ ਅਤੇ ਜਾਮਾ ਮਸਜਿਦ ਜਿਹਦੋਂ ਮਾਰਕੀਟ ਸੀਗੀ, ਉਹਦੇ ਵਿੱਚ ਦੁਕਾਨਾਂ ਵਿਕੀਆਂ ਹੈਗੀਆਂ। ਔਰ ਸਾਰੇ ਕਪੂਰਥਲਾ ਨਿਵਾਸੀਆਂ ਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਇੰਪਰੂਵਮੈਂਟ ਟਰਸਟ ਕਪੂਰਥਲਾ ਵੱਲੋਂ 6 ਕਰੋੜ 6 ਲੱਖ ਤੇ 8 ਹਜ਼ਾਰ ਰੁਪਈਆ ਜਿਹੜਾ ਸਰਕਾਰ ਦੇ ਖਾਤੇ ਦੇ ਵਿੱਚ ਗਿਆ ਹੈਗਾ, ਉਹ ਸਰਕਾਰ ਦਾ ਰੈਵਨਿਊ ਵਧਿਆ ਹੈਗਾ ਔਰ ਇੱਕ ਬਹੁਤ ਹੀ ਵੱਡੀ ਉਪਲਬਧੀ ਹੈਗੀ ਹੈ। ਪਿਛਲੀਆਂ ਸਰਕਾਰਾਂ ਦੇ ਵਿੱਚ ਹਮੇਸ਼ਾ ਜਿਹੜੇ ਖਜ਼ਾਨੇ ਹੈ, ਉਹ ਖਾਲੀ ਰਹਿੰਦੇ ਹੁੰਦੇ ਸੀਗੇ ਤੇ ਕਪੂਰਥਲੇ ਦੇ ਵਿੱਚ ਅਸੀਂ ਜਿਹੜਾ ਇੰਪਰੂਵਮੈਂਟ ਟਰਸਟ, ਜਦੋਂ ਦੀ ਮੈਂ ਗੱਦੀ ਸੰਭਾਲੀ ਹੈਗੀ ਇੱਥੇ ਐਜ਼ ਏ ਚੇਅਰਮੈਨ, ਤੇ 6 ਕਰੋੜ 8 ਲੱਖ ਰੁਪਈਆ, 6 ਕਰੋੜ 6 ਲੱਖ 8 ਹਜ਼ਾਰ ਰੁਪਈਆ ਜਿਹੜਾ ਹੈਗਾ ਆ, ਉਹ ਅਸੀਂ ਸਰਕਾਰ ਨੂੰ ਇਹ ਜਿਹੜਾ ਕਮਾ ਕੇ ਦਿੱਤਾ ਹੈਗਾ ਔਰ ਅਸੀਂ ਉਸ ਪੈਸੇ ਨੂੰ ਕਪੂਰਥਲੇ ਦੀ ਡਿਵੈਲਪਮੈਂਟ ਦੇ ਲਈ ਜਿਹੜਾ ਖਰਚ ਕਰਾਂਗੇ, ਲੋਕਾਂ ਨੂੰ ਉਹਦੀਆਂ ਸੁੱਖ ਸਹੂਲਤਾਂ ਦੇਵਾਂਗੇ, ਜਿਹਦੇ ਵਿੱਚ ਹਰੇਕ ਤਰ੍ਹਾਂ ਦੀ ਜਿਹੜੀ ਸੁੱਖ ਸਹੂਲਤ ਹੈਗੀ ਹੈ, ਚਾਹੇ ਉਹ ਸੜਕਾਂ ਨੂੰ ਲੈ ਕੇ ਹੈ, ਗਲੀਆਂ ਨੂੰ, ਨਾਲੀਆਂ ਨੂੰ, ਜਾਂ ਕੋਈ ਪਾਰਕ ਸੋਹਣੇ ਬਣਾਉਣੇ ਨੇ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਬਿਲਡਿੰਗ ਦਾ ਕੰਮ ਹੋਵੇ ਕਪੂਰਥਲੇ ਦੀ, ਜੋ ਸੁੰਦਰਤਾ ਵਧਾਉਂਦਾ ਹੈਗਾ। ਜਿਵੇਂ ਕਿ ਹੁਣ ਪ੍ਰੋਜੈਕਟ ਵੀ ਚਲਾਇਆ ਹੋਇਆ ਹੈ ਕਪੂਰਥਲੇ ਨੂੰ ਹਰਾ ਭਰਿਆ ਬਣਾਉਣ ਦੇ ਲਈ ਔਰ ਇੱਥੇ ਅਸੀਂ ਬੂਟਿਆਂ ਦਾ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ ਇੰਪਰੂਵਮੈਂਟ ਟਰਸਟ ਵੱਲੋਂ। ਮੇਰਾ ਇੱਕ ਖੁਆਬ ਹੈਗਾ ਕਿ ਕਪੂਰਥਲੇ ਨੂੰ ਹਰਿਆ ਭਰਿਆ ਬਣਾਇਆ ਜਾਵੇ। ਜਿਵੇਂ ਕਿ ਪਿੱਛੇ ਜਿਹੇ ਇੱਕ ਕੋਵਿਡ ਨਾਮ ਦੀ ਬਿਮਾਰੀ ਆਈ ਸੀਗੀ, ਉਹਦੇ ਵਿੱਚ ਕਾਫੀ ਲੋਕਾਂ ਨੂੰ ਆਕਸੀਜਨ ਦੀ ਪ੍ਰੋਬਲਮ ਹੋਈ, ਜਿਹਦੇ ਕਰਕੇ ਫੀਲ ਇਹ ਹੋਇਆ ਕਿ ਜਦੋਂ ਪਰਮਾਤਮਾ ਸਾਨੂੰ ਸੇਵਾ ਦਊਗਾ, ਅਸੀਂ ਇੱਕ ਚੰਗੇ ਕਾਰਜ ਕਰਾਂਗੇ ਤੇ ਡਿਵੈਲਪਮੈਂਟ ਕਰਾਂਗੇ ਕਪੂਰਥਲੇ ਸ਼ਹਿਰ ਦੀ। ਔਰ ਹਰਿਆ ਭਰਿਆ ਬਣਾਉਣ ਦੇ ਲਈ ਲਗਭਗ 2000 ਬੂਟਾ ਲੱਗ ਚੁੱਕਾ ਔਰ ਬੂਟੇ ਅਸੀਂ ਦੇ ਰਹੇ ਹਾਂ। ਮੈਂ ਕਪੂਰਥਲਾ ਨਿਵਾਸੀਆਂ ਨੂੰ ਇੱਕ ਹੋਰ ਸੁਨੇਹਾ ਦੇਣਾ ਚਾਹੁੰਦਾ, ਤੁਹਾਨੂੰ ਜਿੱਥੇ ਵੀ ਲੋੜ ਪਵੇ ਬੂਟਿਆਂ ਦੀ, ਇੰਪਰੂਵਮੈਂਟ ਟਰਸਟ ਵੱਲੋਂ ਬੂਟੇ ਜਿਹੜੇ ਬਿਲਕੁਲ ਫ੍ਰੀ ਦਿੱਤੇ ਜਾ ਰਹੇ ਨੇ। ਔਰ ਚਾਹੇ ਕੋਈ ਐਨਜੀਓ ਹੋਵੇ, ਚਾਹੇ ਸਕੂਲ ਹੋਵੇ, ਹਸਪੀਟਲ ਹੋਵੇ, ਸਾਡੇ ਵੱਲੋਂ ਵੀ ਦੇਖ ਰੇਖ ਕੀਤੀ ਜਾ ਰਹੀ ਹੈ। ਬੂਟੇ ਬਿਲਕੁਲ ਫ੍ਰੀ ਨੇ, ਪਰ ਦੇਖ ਰੇਖ ਕਰਨ ਦੀ ਜ਼ਿੰਮੇਵਾਰੀ ਤੁਸੀਂ ਖੁਦ ਲੈਣੀ ਹੈ। ਮੈਂ ਦੁਬਾਰਾ ਤੋਂ ਤੇ ਆ ਰਿਹਾ। 6 ਕਰੋੜ 6 ਲੱਖ 8 ਹਜ਼ਾਰ ਰੁਪਈਆ ਡਿਵੈਲਪਮੈਂਟ ਲਈ ਅਸੀਂ ਪੰਜਾਬ ਸਰਕਾਰ ਨੂੰ ਜਿਹੜਾ ਇੰਪਰੂਵਮੈਂਟ ਟਰਸਟ ਕਪੂਰਥਲਾ ਨੇ ਇਹ ਜਿਹੜਾ ਖਜ਼ਾਨੇ ਵਿੱਚ ਪਾਇਆ ਹੈਗਾ, ਔਰ ਇੱਕ ਬਹੁਤ ਵੱਡੀ ਕਪੂਰਥਲੇ ਦੇ ਇਤਿਹਾਸ ਦੇ ਵਿੱਚ ਇਹ ਇੱਕ ਇਤਿਹਾਸ ਹੈਗਾ ਕਿ ਐਡਾ ਵੱਡੀ ਜਿਹੜੀ ਰਕਮ ਹੈਗੀ ਆ ਉਹ ਕਪੂਰਥਲੇ ਨੇ, ਇੰਪਰੂਵਮੈਂਟ ਟਰਸਟ ਨੇ ਕਮਾ ਕੇ ਪੰਜਾਬ ਸਰਕਾਰ ਨੂੰ
ਸੇਲ ਪ੍ਰਾਪਰਟੀ ਇਹਦੇ ਵਿੱਚ?
ਇਹਦੇ ਵਿੱਚ ਪ੍ਰਾਪਰਟੀਆਂ ਕਿੰਨੀਆਂ ਸੇਲ ਕੀਤੀਆਂ ਔਰ ਕਾਫੀ ਲੰਬੇ ਸਮੇਂ ਤੋਂ ਡੰਪ ਪਈਆਂ ਸੀਗੀਆਂ, ਕਈ ਵਾਰੀ ਬੋਲੀ ਕਰਾਈ, ਵਿਕਦੀਆਂ ਨਹੀਂ ਸੀ। ਕਿਹੜੀ ਚੀਜ਼ ਤੁਸੀਂ ਨਵੀਂ ਅਮੈਂਡਮੈਂਟ ਕੀਤੀ ਜਿਹਦਾ ਸੇਲ ਹੋਈ?
ਜਿਹਦੇ ਵਿੱਚ ਇੱਕ ਮਾਡਲ ਟਾਊਨ ਦਾ ਜਿਹੜਾ ਪਲਾਟ ਸੀਗਾ, ਅਸੀਂ ਉਹ ਵੇਚਿਆ ਹੈਗਾ। ਪਿਛਲੇ ਅੱਜ ਤੋਂ ਕੋਈ 2-2.5 ਸਾਲ ਪਹਿਲਾਂ ਕੋਈ ਈ ਨਿਲਾਮੀ ਹੋਈ ਸੀਗੀ ਤੇ ਲਗਭਗ 30-32 ਲੱਖ ਰੁਪਏ ਦੀ ਜਿਹੜੀ ਇੱਕ ਰਾਜੀਵ ਗਾਂਧੀ ਇਨਕਲੇਵ ਦੇ ਵਿੱਚ ਮਾਰਕੀਟ ਦੇ ਵਿੱਚ ਉਹ ਦੁਕਾਨ ਵਿਕੀ, ਤੇ ਹੁਣ ਜਿਹੜੀ ਦੁਕਾਨ ਹੈਗੀ ਆ ਉਹ 80-80 ਲੱਖ, 85-85 ਲੱਖ ਦੀਆਂ ਜਿਹੜੀਆਂ ਸਾਡੀਆਂ ਉਹ ਇੰਪਰੂਵਮੈਂਟ ਟਰਸਟ ਨੇ ਵੇਚੀਆਂ ਹੈਗੀਆਂ, ਤੇ ਇਸ ਪੈਸੇ ਦੀ ਅਸੀਂ ਡਿਵੈਲਪਮੈਂਟ ਕਰਾਂਗੇ ਜੀ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਆ ਕਿ ਮੇਰੇ ਆਉਣ ਦੇ ਗੱਦੀ ਸੰਭਾਲਣ ਦੇ ਨਾਲ ਬਹੁਤ ਇੰਪਰੂਵਮੈਂਟ ਟਰਸਟ ਨੂੰ ਫਾਇਦਾ, ਜਿਹੜੇ ਪਿਛਲੇ ਚੇਅਰਮੈਨ ਰਹੇ ਹੋਰ ਸਰਕਾਰਾਂ ਵਾਲੇ, ਉਹ ਰਲੇ ਹੋਏ ਸਨ?
ਇਹ ਨਹੀਂ ਮੈਂ ਕਹਿ ਸਕਦਾ ਜੀ ਰਲੇ ਹੋਏ ਸਨ ਜਾਂ ਨਹੀਂ ਰਲੇ ਹੋਏ ਸਨ। ਪਿਛਲਾ ਰਿਕਾਰਡ ਘੋਖਿਆ ਜਾਊਗਾ, ਪੜਤਾਲ ਕੀਤੀ ਜਾਊਗੀ, ਉਸ ਤੋਂ ਬਾਅਦ ਹੀ ਮੈਂ ਇਹਦੇ ਬਾਰੇ ਗੱਲ ਕਰ ਰਿਹਾ। ਮੇਰੇ ਨਾਲ ਇੰਪਰੂਵਮੈਂਟ ਟਰਸਟ ਦੇ ਜਿਹੜੇ ਈਓ ਸਾਹਿਬ ਮੈਡਮ ਕੁਲਜੀਤ ਕੌਰ ਬੈਠੇ ਨੇ ਔਰ ਐਸਡੀਓ ਸਾਹਿਬ ਸਾਡੇ ਮਨਪ੍ਰੀਤ ਜੀ ਔਰ ਜੇਈ ਸਾਹਿਬ ਰਾਜਕੁਮਾਰ ਜੀ ਬੈਠੇ ਨੇ। ਅਸੀਂ ਇਹਨੂੰ ਪ੍ਰਣ ਲਿੱਤਾ ਹੋਇਆ ਕਿ ਕਪੂਰਥਲੇ ਨੂੰ ਅਸੀਂ ਬਹੁਤ ਸੋਹਣਾ, ਸੁੰਦਰ ਅਤੇ ਚੰਗਾ ਡਿਵੈਲਪ ਕਰਾਂਗੇ।
ਕੋਈ ਰਿਬੇਟ ਵੀ ਹੈ ਇਹਨਾਂ ਪ੍ਰਾਪਰਟੀ?
ਹਾਂਜੀ, ਇਹਦੇ ਵਿੱਚ ਮੈਂ ਤੁਹਾਨੂੰ ਥੋੜੀ ਜਾਣਕਾਰੀ ਦੇਣਾ ਚਾਹੁੰਦਾ ਹਾਂ। ਇਹ ਜਿੰਨੀਆਂ ਪ੍ਰਾਪਰਟੀਆਂ ਅਸੀਂ ਵੇਚੀਆਂ ਇਹ ਕਪੂਰਥਲੇ ਜਨਤਾ ਨੂੰ, ਜਿਹਦੇ ਵਿੱਚ ਇੱਕ ਰਿਹਾਇਸ਼ੀ ਪਲਾਟ ਸੀਗਾ ਤੇ ਚਾਰ ਕਮਰਸ਼ੀਅਲ ਜਿਹੜੀਆਂ ਯੂਨਿਟ ਵਿਕੇ ਸੀਗੇ, ਜਿਹਦੇ ਵਿੱਚੋਂ ਟੋਟਲ 6 ਕਰੋੜ 6 ਲੱਖ 8 ਹਜ਼ਾਰ ਰੁਪਏ ਜਿਹੜੇ ਵਿਕੇ ਨੇ, ਅਸੀਂ ਜਿਹੜੀ ਖਾਤੇ 'ਚ ਪਾਏ ਨੇ ਪੰਜਾਬ ਸਰਕਾਰ ਦੇ। ਇਹ ਅਲਾਟਮੈਂਟ ਪੱਤਰ ਜਿਹੜਾ ਹੈਗਾ, ਅਸੀਂ 16/9/2024 ਨੂੰ ਜਿਹੜਾ ਲੋਕਾਂ ਨੂੰ ਦੇ ਦਿੱਤਾ ਸੀਗਾ। ਇੱਕ ਮਹੀਨੇ ਦੇ ਵਿੱਚ ਵਿੱਚ, ਯਾਨੀ ਕਿ 15/10, 15 ਅਕਤੂਬਰ ਤੱਕ ਜਿਹੜੇ ਲੋਕ ਉਹ 25-25% ਜਿਹੜਾ ਆਪਣਾ ਜਿੰਨੇ ਦੀ ਬੋਲੀ ਉਹਨਾਂ ਨੇ ਚੱਕਿਆ, ਉਹ 25% ਦੇ ਦੇਣਗੇ। ਤੇ ਜੇ ਕੋਈ ਜਿਹਨੂੰ ਅਸੀਂ ਅਲਾਟ ਕੀਤਾ ਅਲਾਟੀ ਜਿਹੜਾ, ਉਹਨੂੰ ਜੇ ਉਹ ਬਾਕੀ ਦੇ ਵੀ 75% ਸਾਨੂੰ ਦੇ ਦਿੰਦਾ ਹੈ, ਅਸੀਂ ਉਹਦੇ ਵਿੱਚ 5% ਜਿਹੜੀ ਹੈਗੀ ਹੈ ਰਿਬੇਟ ਹੋਰ ਜਿਹੜੀ ਕਿ ਉਹਨਾਂ ਨੂੰ ਜਿਹੜਾ ਡਿਸਕਾਊਂਟ ਕਰਾਂਗੇ। ਮੰਨ ਲਓ ਜੇ 1 ਕਰੋੜ ਰੁਪਏ ਦੀ ਪ੍ਰਾਪਰਟੀ ਹੈ ਤੇ 5 ਲੱਖ ਰੁਪਈਆ ਉਹਦਾ ਜਿਹੜਾ ਹੈਗਾ ਆ ਉਹ ਡਿਸਕਾਊਂਟ ਹੋਏਗਾ ਉਹਨੂੰ।
ਭਾਜੀ, ਜਿਹੜਾ 75% ਬੈਲੈਂਸ ਹੈ, ਉਹਦੇ ਤੇ ਰਿਬੇਟ ਹੈ ਜਾਂ 100%?
ਇਹ ਜਿਹੜਾ 75% ਬੈਲੈਂਸ ਹੈਗਾ ਜੀ, ਉਹਦੇ ਤੇ ਰਿਬੇਟ ਹੈਗੀ ਹੈ 5%।
ਕੋਈ ਨਵਾਂ ਪ੍ਰੋਜੈਕਟ ਵੀ ਲੈ ਕੇ ਤੁਸੀਂ ਆ ਰਹੇ ਹੋ ਪ੍ਰੋਪਰਟੀ?
ਨਵੇਂ ਪ੍ਰੋਜੈਕਟ ਕਪੂਰਥਲੇ ਦੇ ਵਿੱਚ ਅਸੀਂ ਡਿਵੈਲਪਮੈਂਟ ਦੇ ਨਾਲ ਨਾਲ ਕਾਫੀ ਪਲਾਨ ਹੈਗੇ ਨੇ ਜਿਹੜੇ ਅਸੀਂ ਇੱਕ ਚੰਗੀ ਕਲੋਨੀ ਵੀ ਕੱਟਣ ਜਾ ਰਹੇ ਹਾਂ ਇੱਕ ਸ਼ਹਿਰ ਦੇ ਦਿਲ ਏਰੀਆ ਦੇ ਵਿੱਚ, ਜਿਹੜੀ ਕਿ ਬਹੁਤ ਹੀ ਮਹਿੰਗੀ ਪ੍ਰਾਪਰਟੀ ਹੋਏਗੀ ਉਹ, ਔਰ ਆਮ ਲੋਕਾਂ ਨੂੰ ਉੱਥੇ ਇੱਕ ਸਰਕਾਰ ਵੱਲੋਂ ਸਸਤੀ ਸਹੂਲਤ ਦੇ ਵਿੱਚ ਉਹ ਜਿਹੜੇ ਪਲਾਟ ਅਲਾਟ ਕੀਤੇ ਜਾਣਗੇ। ਆਉਣ ਵਾਲੇ ਸਮੇਂ ਤੁਹਾਨੂੰ ਉਹਦੇ ਵੀ ਬਾਰੇ ਵੀ ਪ੍ਰੈਸ ਕਾਨਫਰੰਸ ਕਰਕੇ ਦੱਸ ਦਿੱਤਾ ਜਾਊਗਾ।
ਪੁਰਾਣੇ ਸਵਾਲ ਤੇ ਫਿਰ ਆਉਣਾ ਕਿ ਨੰਬਰ ਆਫ ਪ੍ਰਾਪਰਟੀਆਂ ਕਿੰਨੀਆਂ ਜਿਹੜੀਆਂ ਸੇਲ ਕੀਤੀਆਂ ਤੁਸੀਂ, ਕੀ ਚੀਜ਼ ਇਦਾਂ ਦੀ ਅਮੈਂਡਮੈਂਟ ਕੀਤੀ ਹੈ ਜਿਹੜੀ ਪਿਛਲੇ ਸਾਲਾਂ ਤੇ ਸੇਲ ਆਊਟ ਨਹੀਂ ਹੋਈਆਂ, ਹੁਣ ਹੋ ਗਈਆਂ?
ਦੇਖੋ, ਟੋਟਲ ਜਿਹੜੇ 15 ਯੂਨਿਟ ਸੀਗੇ ਜਿਹਦੇ ਵਿੱਚ ਅਸੀਂ ਜਿਹੜੇ ਅਸੀਂ ਵਿੱਚ ਹੈਗੇ ਆ, ਔਰ ਇਹਦੇ ਵਿੱਚ ਕੁਝ ਰਿਪੇਅਰ ਹੋਣ ਦੇ ਕੰਮ ਸੀਗੇ ਜਾਂ ਕੁਝ ਲੋਕ ਉੱਥੇ ਨਹੀਂ ਲੈ ਰਹੇ ਸੀਗੇ। ਲੋਕਾਂ ਨੂੰ ਪ੍ਰੋਬਲਮ ਇਹ ਸੀਗੀ ਕਿ ਸ਼ਾਇਦ, ਜਿਵੇਂ ਇੱਕ ਐਗਜ਼ਾਮਪਲ ਦੇ ਰਿਹਾ ਤੁਹਾਨੂੰ ਮਾਡਲ ਟਾਊਨ, ਔਰ ਇਹ ਕੇਸ ਦੇ ਵਿੱਚ ਕੀ ਸੀਗਾ, ਲੋਕਾਂ ਦੇ ਦਿਮਾਗ ਦੇ ਵਿੱਚ ਵਹਿਮ ਸੀਗਾ ਕਿਤੇ ਕੋਈ ਲੜਾਈ ਝਗੜੇ ਵਾਲੀ ਜਗ੍ਹਾ ਹੈਗੀ, ਲੋਕੀ ਬੋਲੀ ਨਹੀਂ ਚੱਕਦੇ ਸਨ। ਤੇ ਹੁਣ ਅਸੀਂ ਜਦੋਂ ਜਨਤਾ ਨੂੰ ਦੱਸਿਆ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ, ਸਰਕਾਰ ਤੁਹਾਨੂੰ ਅਲਾਟ ਕਰ ਰਹੀ ਹੈ, ਕਿਸੇ ਹੋਇਆ ਮੇਰੇ ਤੇ ਸਾਡੇ ਤੇ ਸਾਰੇ ਟਰਸਟ ਦੇ ਉੱਤੇ ਵਿਸ਼ਵਾਸ ਹੋਇਆ ਤਾਂ।
ਇਹ ਤਾਂ ਪਾਰਟਿਕੂਲਰ ਇੱਕ ਰੈਜ਼ੀਡੈਂਸ਼ੀਅਲ ਪਲਾਟ ਹੈ ਜਿਹਦੇ ਬਾਰੇ ਤੁਸੀਂ ਦੱਸ ਰਹੇ ਹੋ। ਜਿਹੜੇ ਕਮਰਸ਼ੀਅਲ ਸ਼ਾਪਸ ਤੁਸੀਂ ਸੇਲ ਆਊਟ ਕੀਤੀਆਂ, ਉਹਨਾਂ 'ਚ ਕੀ ਚੀਜ਼ ਚੇਂਜ ਕੀਤੀ ਜਾਂ ਅਵੇਅਰਨੈਸ ਪਬਲਿਕ ਨੂੰ?
ਅਵੇਅਰਨੈਸ ਦਿੱਤੀ ਜੀ। ਲੋਕਾਂ ਨੂੰ ਪਤਾ ਨਹੀਂ ਸੀਗਾ, ਲੋਕਾਂ ਨੂੰ ਪਤਾ ਨਹੀਂ ਹੀ ਲੱਗਦਾ ਹੁੰਦਾ ਸੀਗਾ ਕਿ ਇੱਥੇ ਪਲਾਟ ਜਿਹੜਾ ਵਿਕ ਰਿਹਾ ਹੈ ਜਾਂ ਇਹਦੀ ਈ ਨਿਲਾਮੀ ਹੋ ਰਹੀ ਹੈ। ਤੇ ਹੁਣ ਅਸੀਂ ਪੂਰੀ ਐਡਵਰਟਾਈਜ਼ਮੈਂਟ ਵੀ ਕੀਤੀ ਸੀ ਉਹਦੀ, ਲੋਕਾਂ ਨੂੰ ਦੱਸਿਆ ਵੀ, ਜਿਹੜੇ ਜਿਹੜੇ ਲੋਕ ਪ੍ਰਾਪਰਟੀਆਂ ਲੱਭਦੇ ਸਨ ਸ਼ਹਿਰਾਂ ਦੇ ਪ੍ਰਾਪਰਟੀ ਡੀਲਰਾਂ ਨੂੰ ਅਸੀਂ ਦੱਸਿਆ, ਕੰਟੈਕਟ ਕੀਤਾ ਕਿ ਆਹ ਫਲਾਣੀ ਜਗ੍ਹਾ ਅਸੀਂ ਸੇਲ ਕਰ ਰਹੇ ਹਾਂ ਪ੍ਰਾਪਰਟੀ। ਤੇ ਉਹ ਜਿਹੜੀ ਜਦੋਂ ਲੋਕਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਆਪਣਾ ਜਿਹੜਾ ਉਹ ਈ ਨਿਲਾਮੀ ਦੇ ਵਿੱਚ ਆਪਣਾ ਨਾਮ ਦਰਜ ਕਰਾਇਆ ਤੇ ਉਸ ਤੋਂ ਬਾਅਦ ਬੋਲੀ ਲਗਾਈ ਤੇ ਫਿਰ ਉਹਨਾਂ ਨੇ ਉਹ ਜਿਹੜਾ ਪਰਚੇਜ਼ ਕੀਤਾ ਜੀ।
ਤੋ ਜਿਹੜੀ ਪ੍ਰਕਿਰਿਆ ਸੀਗੀ, ਉਹ ਵੀ ਸੁਖਾਲੀ ਕੀਤੀ ਕਿ ਉਹ ਕਿੱਦਾਂ ਦਾ?
ਪ੍ਰਕਿਰਿਆ ਹੈ ਹੀ ਸੁਖਾਲੀ ਹੈ ਜੀ, ਬਟ ਪਹਿਲਾਂ ਕੀ ਹੁੰਦਾ ਸੀ, ਦੱਸਦੇ ਨਹੀਂ ਸੀਗੇ, ਲੋਕਾਂ ਨੂੰ ਭੰਬਲ ਭੂਸੇ ਚ ਪਾਈ ਰੱਖਣਾ ਇਹਨਾਂ ਲੋਕਾਂ ਨੇ, ਕਿਉਂਕਿ ਉਹ ਸ਼ਾਇਦ ਆਪਣੇ ਚਹੇਤਿਆਂ ਨੂੰ ਉਹ ਕੁਝ ਦੇਣਾ ਚਾਹੁੰਦੇ ਸੀਗੇ। ਮੈਂ ਉਸ ਟੌਪਿਕ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ, ਬਟ ਇਹ ਹੈ ਕਿ ਹੁਣ ਅਸੀਂ ਬੜਾ ਸੁਖਾਲਾ ਕਰ ਦਿੱਤਾ ਕੰਮ, ਲੋਕ ਜਿਹੜੇ ਬਹੁਤ ਖੁਸ਼ ਨੇ ਪ੍ਰਾਪਰਟੀਆਂ ਲੈ ਕੇ।
ਕਿੰਨੇ ਚਿਰਾਂ ਬਾਅਦ ਹੋਈ ਸੀ?
ਇਹ ਲਗਭਗ 2-2.5 ਸਾਲ ਬਾਅਦ ਜਿਹੜੀ ਮੇਰੇ ਕਾਰਜਕਾਲ ਦੌਰਾਨ ਜਿਹੜੀ ਪਹਿਲੀ ਵਾਰ ਬੋਲੀ ਹੋਈ ਹੈ ਜੀ।
ਪਹਿਲਾਂ ਕਿੰਨੀ ਵਾਰ, ਲਾਸਟ ਵਾਰ ਕਦੋਂ ਹੋਈ?
ਈ ਨਿਲਾਮੀ ਜਿਹੜੀ ਹੈਗੀ ਦੂਸਰੀ ਵਾਰ ਹੋਈ ਹੈ, ਪਹਿਲਾਂ ਤਾਂ ਬੋਲੀਆਂ ਚੱਲਦੀਆਂ ਰਹੀਆਂ। 1984 ਤੋਂ, ਜਦੋਂ ਤੋਂ ਇੰਪਰੂਵਮੈਂਟ ਟਰਸਟ ਕਪੂਰਥਲੇ ਚ ਲਾਗੂ ਹੋਈ ਹੈ, ਉਦੋਂ ਤੋਂ ਜਿਹੜੀਆਂ ਜਿਵੇਂ ਮਾਡਲ ਟਾਊਨ ਹੋ ਗਿਆ, ਚਾਹੇ ਸੈਂਟਰਲ ਟਾਊਨ ਹੋ ਗਿਆ, ਰਾਜੀਵ ਗਾਂਧੀ ਇਨਕਲੇਵ ਹੋ ਗਿਆ, ਸਾਡੀਆਂ ਚਾਰ ਸਕੀਮਾਂ ਨੇ, ਔਰ ਜਿਹੜਾ ਜਾਮਾ ਮਸਜਿਦ ਮਾਰਕੀਟ ਹੈਗੀ ਹੈ, ਔਰ ਇਹ ਚਾਰੇ ਸਕੀਮਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਆ ਇਹ
ਕਹਿੰਦੇ ਕਿ ਪੈਸੇ ਕਮਾਏ ਪਰ ਸਾਡੀ ਪ੍ਰਾਪਰਟੀ ਵੀ ਤਾਂ ਘਟੀ ਹੈ।
ਪ੍ਰਾਪਰਟੀ ਘਟੀ ਹੈ ਜੀ, ਸਾਡਾ ਕੰਮ ਹੀ ਇੰਪਰੂਵਮੈਂਟ ਟਰਸਟ ਦਾ ਇਹ ਹੈ, ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਆ ਅਸੀਂ ਲੋਕਾਂ ਨੂੰ ਸਸਤੇ ਰੇਟ ਦੇ ਉੱਤੇ ਦਿੰਨੇ ਆ ਤੇ ਅਸੀਂ ਜਦੋਂ ਪੈਸਾ ਆਂਦਾ ਅਸੀਂ ਉਹਨੂੰ ਸ਼ਹਿਰ ਦੇ ਡਿਵੈਲਪਮੈਂਟ ਤੇ ਲਗਾਉਂਦੇ ਆ ਜਾਂ ਫਿਰ ਇੱਕ ਹੋਰ ਨਵਾਂ ਪ੍ਰੋਜੈਕਟ ਤਿਆਰ ਕਰਕੇ ਖੁੱਲ੍ਹੀ ਥਾਂ ਲੈ ਕੇ ਉੱਥੇ ਲੋਕਾਂ ਨੂੰ ਪਲਾਟ ਕੱਟ ਕੇ ਦਿੰਦੇ ਆ। ਜਿਵੇਂ ਅਰਬਨ ਅਸਟੇਟ ਕਰਦੀ ਹੈ, ਉਸੇ ਤਰ੍ਹਾਂ ਇੰਪਰੂਵਮੈਂਟ ਟਰਸਟ ਕਰਦੀ ਹੈ ਤੇ ਅਲੱਗ-ਅਲੱਗ ਸਰਕਾਰੀ ਵਿਭਾਗ ਨੇ ਜਿਹੜੇ ਇਹ ਕੰਮ ਕਰਦੇ ਨੇ। ਤੇ
ਇਸ ਤਰ੍ਹਾਂ ਦੀ ਮੰਡੀ ਦੇ ਪਿਛਲੇ ਪਾਸੇ ਤੁਹਾਡੇ ਇੰਨੀਆਂ ਦੁਕਾਨਾਂ ਪਈਆਂ ਨੇ, ਉੱਥੇ ਅਗਰ ਕੋਈ ਸੀਟ ਨਹੀਂ ਵਾਸ਼ਰੂਮ ਦੀ ਇੰਨੀ ਸਮੱਸਿਆ?
ਉਸ ਜਗ੍ਹਾ ਦੇ ਉੱਤੇ ਤੁਸੀਂ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ, ਬੂਥ ਨੰਬਰ 9, ਨਹੀਂ, ਜਾਮਾ ਮਸਜਿਦ ਦੇ ਵਿੱਚ ਬੂਥ ਨੰਬਰ 276, 277, 278, 299 ਤੇ 290, ਇਹ ਪੰਜ ਦੁਕਾਨਾਂ ਜਿਹੜੀਆਂ ਵਿਕੀਆਂ ਹੈਗੀਆਂ, ਲੋਕਾਂ ਦਾ ਦੁਬਾਰਾ ਵਿਸ਼ਵਾਸ ਮਾਰਿਆ ਹੈ। ਔਰ ਇਹ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ, ਜਾਮਾ ਮਸਜਿਦ ਜਿਹੜੀ ਮਾਰਕੀਟ ਹੈਗੀ, ਆਉਣ ਵਾਲੇ ਸਮੇਂ 'ਚ ਨੰਬਰ 1 ਹੋਏਗੀ।
ਗੁਰਪਾਲ ਜੀ, ਇੱਕ ਤੁਸੀਂ ਅੱਜ ਹੈਂਡਓਵਰ ਕੀਤਾ ਹੈ ਜਿਹੜਾ ਜਾਮਾ ਮਸਜਿਦ ਕੰਪਲੈਕਸ 'ਚ ਜਿਹੜਾ ਨਵਾਂ ਤੁਸੀਂ ਬਾਥਰੂਮ ਹੈ, ਜਿਹੜਾ ਕਿ ਪਬਲਿਕ ਟਾਇਲਟ ਹੈ, ਜਿਹੜਾ ਕਿ ਹੈ ਹੀ ਨਹੀਂ ਸੀ ਜਦੋਂ ਦੀ ਸਕੀਮ ਬਣੀ ਹੈ, ਉਹਦਾ ਹੈ ਹੀ ਨਹੀਂ, ਤੁਹਾਡੇ ਟਰਨਓਵਰ 'ਚ ਹੋ ਰਿਹਾ, ਤੁਹਾਡੇ ਟਰਨਓਵਰ 'ਚ ਹੋ ਰਿਹਾ। ਇਹ ਕਿੱਥੋਂ ਯਾਨੀ ਕਿ ਆਈਡੀਆ ਆਇਆ ਇਹ?
ਦੇਖੋ ਜੀ, ਮੇਰੀ ਆਦਤ ਹੈਗੀ, ਅਸੀਂ ਦੁਕਾਨਦਾਰ ਬੰਦਾ ਸੀ, ਮੈਂ ਦੁਕਾਨਦਾਰਾਂ ਨੂੰ ਜਾ ਕੇ ਪੁੱਛਿਆ, ਮੈਂ ਵੀ ਭਾਈ ਤੁਹਾਡੇ ਚੋਂ ਨਿਕਲਿਆ ਹੋਇਆ, ਮੈਨੂੰ ਦੱਸੋ ਤੁਹਾਨੂੰ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ। ਮੈਨੂੰ ਉੱਥੇ ਦੇ ਮਾਰਕੀਟ ਵਾਲਿਆਂ ਨੇ ਦੱਸਿਆ ਕਿ ਸਾਡੀ ਆਹ ਬੜੀ ਪ੍ਰੋਬਲਮ ਹੈ, ਬਾਥਰੂਮ ਨਹੀਂ ਹੈ ਜਾਮਾ ਮਸਜਿਦ ਮਾਰਕੀਟ ਦੇ ਵਿੱਚ। ਤੇ ਮੈਂ ਇੱਥੇ ਫਿਰ ਪ੍ਰੋਜੈਕਟ ਤਿਆਰ ਕੀਤਾ, ਪ੍ਰੋਜੈਕਟ ਪਾਇਆ, ਸਾਡੇ ਸਾਰੇ ਅਫਸਰ ਸਾਹਿਬਾਨਾਂ ਨੇ ਮਿਹਨਤ ਕੀਤੀ, ਜਿਹਦੇ ਕਰਕੇ ਅਸੀਂ ਉਹ ਡਿਮਾਂਡ ਜਿਹੜੀ ਦੁਕਾਨਦਾਰਾਂ ਦੀ ਪੂਰੀ ਕੀਤੀ। ਅੱਜ ਮੈਂ ਹੈਂਡਓਵਰ ਕਰਕੇ ਆਇਆ ਉੱਥੇ ਤੇ ਮਾਰਕੀਟ ਵਾਲੇ ਲੋਕ ਬੜੇ ਖੁਸ਼ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਵੀ ਡਿਵੈਲਪਮੈਂਟ ਬਹੁਤ ਜਲਦੀ ਹੋਏਗੀ।
ਕੁਝ ਇਹਦਾ ਇੰਪੈਕਟ ਪਏਗਾ, ਜਿੱਦਾਂ ਕਿ ਪਹਿਲਾਂ ਪਬਲਿਕ ਟਾਇਲਟ ਨਾ ਹੋਣ ਕਰਕੇ ਉਹ ਮਾਰਕੀਟ ਵਿਕ ਨਹੀਂ ਰਹੀ ਸੀਗੀ, ਸਾਰੀਆਂ ਦੁਕਾਨਾਂ ਨੂੰ ਲੋਕਾਂ ਨੇ ਪਬਲਿਕ ਟਾਇਲਟ ਬਣਾ ਦਿੱਤਾ ਸੀ।
ਬਿਲਕੁਲ ਜੀ, ਬਿਲਕੁਲ ਇੰਪੈਕਟ ਪਏਗਾ, ਕਿਉਂ ਨਹੀਂ ਪਏਗਾ? ਅਸੀਂ ਇੱਕ ਚੰਗੀਆਂ ਸਹੂਲਤਾਂ ਦੇ ਰਹੇ ਹਾਂ। ਜੇ ਟਰਸਟ ਦੀਆਂ ਦੁਕਾਨਾਂ ਉੱਥੇ ਵਿਕਣ ਵਾਲੀਆਂ, ਮੈਂ ਸਮਝਦਾ ਕਿ ਜਿਵੇਂ ਦੁਕਾਨਾਂ ਹੈਗੀਆਂ, ਸਰਕਾਰੀ ਰੇਟ 5,15,000 ਰੁਪਏ, ਕੋਈ ਕੀ ਹੁੰਦਾ 5,15,000 ਰੁਪਏ 'ਚ ਇੱਕ ਦੁਕਾਨ ਬਣੀ ਬਣਾਈ ਮਿਲਦੀ ਹੋਵੇ, ਇੰਨੀ ਸਸਤੀ ਦੁਕਾਨ ਸ਼ਹਿਰ 'ਚ ਕਿਤੇ ਨਹੀਂ ਹੈਗੀ। ਤੇ ਜਦੋਂ ਇਹ ਦੁਕਾਨਾਂ ਮਾਰਕੀਟ ਚੰਗੀ ਹੋ ਜਾਏਗੀ, ਇਹਨਾਂ ਦਾ ਰੇਟ ਦੇਖਿਓ ਤੁਸੀਂ ਕਿੱਦਾਂ 4-4, 5-5 ਗੁਣਾ ਹੋਏਗਾ।
ਕਿੰਨੀਆਂ ਕੁ ਦੁਕਾਨਾਂ ਹਜੇ ਪੈਂਡਿੰਗ ਨੇ ਜਿਹੜੀਆਂ ਸੀ?
ਅਪਰੋਕਸੀਮੇਟ ਮੈਡਮ ਕੋਈ 25 ਤੋਂ 30 ਦੁਕਾਨਾਂ ਹੋਰ ਹੈਗੀਆਂ ਜੀ ਉੱਥੇ ਵਿਕਣ ਵਾਲੀਆਂ।
ਰੈਨੋਵੇਟ ਕਰ ਰਹੇ, ਜਿਹੜੀ ਖਰਾਬ ਹੋ ਚੁੱਕੀਆਂ?
ਬਿਲਕੁਲ ਰੈਨੋਵੇਟ ਕਰ ਰਹੇ ਹਾਂ ਜੀ, ਉਹਨਾਂ ਨੂੰ ਚੰਗਾ ਡਿਵੈਲਪ ਕਰਾਂਗੇ। ਇੱਕ ਜਿਹੜੀ ਸੜਕ ਬਣਨ ਵਾਲੀ ਹੈ, ਅਸੀਂ ਉਹਨੂੰ ਸੜਕ ਨੂੰ ਜਲਦੀ ਬਣਾ ਰਹੇ ਹਾਂ, ਬਾਥਰੂਮ ਕੰਪਲੀਟ ਕਰ ਦਿੱਤਾ ਹੈ। ਔਰ ਮੈਂ ਅੱਜ ਵੀ ਉੱਥੇ ਜਦੋਂ ਮਾਰਕੀਟ ਦੇ ਵਿੱਚ ਗਿਆ ਤੇ ਉੱਥੇ ਜਾ ਕੇ ਦੁਕਾਨਦਾਰਾਂ ਨੂੰ ਇਹੀ ਕਿਹਾ ਕਿ ਤੁਸੀਂ ਹਰਿਆ ਭਰਿਆ ਬਣਾਉਣ ਦੇ ਲਈ ਇਸ ਪ੍ਰੋਜੈਕਟ ਨੂੰ ਆਪਣੇ ਸਾਫ਼ ਸਫਾਈ ਰੱਖੋ, ਹਰਿਆ ਭਰਿਆ ਬਣਾਓ, ਤਾਂ ਕਿ ਸਾਨੂੰ ਇੱਥੇ ਆਉਣ ਵਾਲੇ ਸਮੇਂ 'ਚ ਆਕਸੀਜਨ ਦੇ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਤੇ ਉਹ ਦੁਕਾਨਦਾਰਾਂ ਨੇ ਬਹੁਤ ਵਧੀਆ ਸਹਿਮਤੀ ਜਤਾਈ ਔਰ ਇੰਪਰੂਵਮੈਂਟ ਟਰਸਟ ਦੇ ਸਾਰੇ ਜਿਹੜੇ ਅਫਸਰ ਸਾਹਿਬਾਨਾਂ ਦਾ ਧੰਨਵਾਦ ਕੀਤਾ ਕਿ ਅਸੀਂ ਇਹ ਜਿਹੜੀ ਸਹੂਲਤ ਦਿੱਤੀ ਹੈਗੀ ਉਹਨਾਂ ਨੂੰ।